ਹਾਂਜੀ, Gateway To English channel ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਆਪ ਜੀ ਦੇ ਰੂਬਰੂ ਇੱਕ ਛੋਟੀ ਜਿਹੀ ਕਵਿਤਾ ਕਰ ਰਹੇ ਹਾਂ। ਇਹ ਮੇਰੀ ਆਪਣੀ ਲਿਖੀ ਹੋਈ ਰਚਨਾ ਹੈ। ਸੋ ਇਸ ਕਵਿਤਾ ਦਾ ਟਾਈਟਲ ਹੈ ਅਜੋਕਾ ਜ਼ਮਾਨਾ। ਅੱਜ ਕੱਲ੍ਹ ਜ਼ਮਾਨੇ ਦੇ ਵਿੱਚ ਲੋਕਾਂ ਦੀ ਜੋ ਫਿਤਰਤ ਹੈ, ਸੁਭਾਅ ਹੈ, ਉਹ ਕਿਸ ਤਰ੍ਹਾਂ ਦਾ ਹੋ ਗਿਆ ਹੈ, ਤੇ ਉਸ ਸੁਭਾਅ ਨਾਲ ਸੰਬੰਧਿਤ ਆਪਣੀ ਇਹ ਕਵਿਤਾ ਹੈ। ਆਓ ਸ਼ੁਰੂ ਕਰਦੇ ਹਾਂ ਆਪਾਂ। ਜਿਹਨੂੰ ਕਦੇ ਵੀ ਮੈਂ ਨਾਂਹ ਨਹੀਂ ਕੀਤੀ, ਉਹ ਵੀ ਕਹਿੰਦੇ ਤੂੰ ਹਾਂ ਨਹੀਂ ਕੀਤੀ। ਜਿਹਨੂੰ ਕਦੇ ਵੀ ਮੈਂ ਨਾਂਹ ਨਹੀਂ ਕੀਤੀ, ਉਹ ਵੀ ਕਹਿੰਦੇ ਤੂੰ ਹਾਂ ਨਹੀਂ ਕੀਤੀ। ਆਪ ਰੁਕ ਕੇ ਜਿਹਨੂੰ ਅੱਗੇ ਲੰਘਾਇਆ, ਆਪ ਰੁਕ ਕੇ ਜਿਹਨੂੰ ਅੱਗੇ ਲੰਘਾਇਆ, ਉਹ ਕਹਿੰਦੇ ਤੂੰ ਗੱਡੀ ਪਿਛਾਂਹ ਨਹੀਂ ਕੀਤੀ। ਸਭ ਛਕਾਇਆ ਦੁੱਧ, ਦਹੀਂ, ਮੱਖਣ ਅਤੇ ਪਨੀਰ, ਕਾੜ੍ਹਨੀ ਦੇ ਦੁੱਧ ਦੀ ਕਾਜੂ ਬਦਾਮਾਂ ਵਾਲੀ ਖੀਰ, ਬਰਫੀ, ਪੇੜੇ, ਗਾਜਰ ਪਾਕ, ਪੱਖੇ ਨਾਲ ਹਵਾ ਕੀਤੀ, ਆਖੇ ਗੱਲ ਨਹੀਂ ਬਣੀ ਬਾਈ, ਤੂੰ ਚਾਹ ਨਹੀਂ ਦਿੱਤੀ। ਲਿਖ ਲਿਖ ਦਿੱਤੇ ਸ਼ੇਅਰ ਆਪਣੀ ਕਲਮ ਨਾਲ, ਲਿਖ ਲਿਖ ਦਿੱਤੇ ਸ਼ੇਅਰ ਆਪਣੀ ਕਲਮ ਨਾਲ, ਉਹਨੇ ਡਾਇਰੀ ਆਪ ਦੀ 'ਚ ਰੱਖ ਲਏ ਸੰਭਾਲ। ਮਹਿਫਿਲ 'ਚ ਪੜ੍ਹ ਪੜ੍ਹ ਆਪ ਮਸ਼ਹੂਰ ਹੋ ਗਏ, ਮਹਿਫਿਲ 'ਚ ਪੜ੍ਹ ਪੜ੍ਹ ਆਪ ਮਸ਼ਹੂਰ ਹੋ ਗਏ, ਉਹ ਮੈਨੂੰ ਕਹਿੰਦੇ ਯਾਰ ਤੂੰ ਵਾਹ ਵਾਹ ਨਹੀਂ ਕੀਤੀ। ਜੇਠ 'ਚ ਬੜਾ ਬਚਾਇਆ ਮੈਂ ਧੁੱਪਾਂ ਤੋਂ ਉਸ ਨੂੰ, ਜੇਠ 'ਚ ਬੜਾ ਬਚਾਇਆ ਮੈਂ ਧੁੱਪਾਂ ਤੋਂ ਉਸ ਨੂੰ, ਉਹ ਸਿਆਲ 'ਚ ਕਹਿੰਦੇ ਤੂੰ ਛਾਂ ਨਹੀਂ ਕੀਤੀ। ਮੇਰਾ ਤੀਲਾ ਤੀਲਾ ਬਾਲ ਕੇ ਅੱਗ ਸੇਕ ਗਏ, ਮੇਰਾ ਤੀਲਾ ਤੀਲਾ ਬਾਲ ਕੇ ਅੱਗ ਸੇਕ ਗਏ, ਜਾਂਦੀ ਵਾਰੀ ਕਹਿੰਦੇ ਤੂੰ ਸਵਾਹ ਨਹੀਂ ਕੀਤੀ, ਤੂੰ ਸਵਾਹ ਨਹੀਂ ਕੀਤੀ। ਸਮੇਂ ਦਾ ਚੱਕਰ ਚੱਲਦਾ ਹੀ ਰਹਿਣਾ, ਸਮੇਂ ਦਾ ਚੱਕਰ ਚੱਲਦਾ ਹੀ ਰਹਿਣਾ, ਅੱਜ ਇਸ ਦਾ ਕੱਲ੍ਹ ਉਸ ਦਾ ਗਹਿਣਾ। ਇੱਜ਼ਤ ਕਰ ਲਿਆ ਕਰੋ ਇੱਕ ਦੂਜੇ ਦੀ ਰਾਜੇ, ਇੱਜ਼ਤ ਕਰ ਲਿਆ ਕਰੋ ਇੱਕ ਦੂਜੇ ਦੀ ਰਾਜੇ, ਕਿਉਂ ਪੈਦਾ ਨਫ਼ਰਤ ਬੇਵਜ੍ਹਾ ਕੀਤੀ, ਕਿਉਂ ਪੈਦਾ ਨਫ਼ਰਤ ਬੇਵਜ੍ਹਾ ਕੀਤੀ। ਜਿਹਨੂੰ ਕਦੇ ਵੀ ਮੈਂ ਨਾਂਹ ਨਹੀਂ ਕੀਤੀ, ਉਹ ਵੀ ਕਹਿੰਦੇ ਤੂੰ ਹਾਂ ਨਹੀਂ ਕੀਤੀ, ਉਹ ਵੀ ਕਹਿੰਦੇ ਤੂੰ ਹਾਂ ਨਹੀਂ ਕੀਤੀ। ਬਹੁਤ ਬਹੁਤ ਧੰਨਵਾਦ। Thank you very much, thank you, thank you.